ਦੋਸਤੋ, Chokha Jeevan channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਪ੍ਰਕਾਸ਼ ਦੀ ਪੋਥੀ ਵਿੱਚ ਸੱਤ ਕਲੀਸਿਯਾਵਾਂ ਨੂੰ ਦਿੱਤੇ ਸੰਦੇਸ਼ ਦੀ ਸਾਡੀ ਲੜੀ ਵਿੱਚੋਂ ਛੇਵੀਂ ਕਲੀਸਿਯਾ ਫ਼ਿਲਦਲਫ਼ੀਆ ਦੀ ਕਲੀਸਿਯਾ ਨੂੰ ਦਿੱਤੇ ਸੰਦੇਸ਼ ਉੱਤੇ ਗੌਰ ਕਰਾਂਗੇ। ਅਸੀਂ ਪਹਿਲਾਂ ਹੀ ਪੰਜ ਕਲੀਸਿਯਾਵਾਂ ਨੂੰ ਦਿੱਤੇ ਸੰਦੇਸ਼ ਉੱਤੇ ਗੌਰ ਕਰ ਚੁੱਕੇ ਹਾਂ। ਫ਼ਿਲਦਲਫ਼ੀਆ ਦੀ ਕਲੀਸਿਯਾ ਨੂੰ ਮਿਲਿਆ ਸੰਦੇਸ਼ ਪ੍ਰਕਾਸ਼ ਦੀ ਪੋਥੀ ਤਿੰਨ ਅਧਿਆਇ ਉਸ ਦੀ ਸੱਤ ਤੋਂ ਤੇਰਾਂ ਦੇ ਵਿੱਚ ਦਰਜ ਹੈ। ਸ਼ਬਦ ਫ਼ਿਲਦਲਫ਼ੀਆ ਦਾ ਅਰਥ ਹੈ ਭਾਈਚਾਰੇ ਦਾ ਪਿਆਰ। ਇਹ ਸ਼ਹਿਰ ਪਰਗਮੇਨੀਅਨ ਰਾਜੇ ਯੂਮੇਨਿਸ ਦੇ ਦੁਆਰਾ ਆਪਣੇ ਭਰਾ ਦੇ ਆਦਰ ਵਿੱਚ ਸਥਾਪਿਤ ਕੀਤਾ ਗਿਆ ਸੀ। ਇਹ ਸ਼ਹਿਰ ਬਾਕੀ ਸੱਤ ਸ਼ਹਿਰਾਂ ਵਿੱਚੋਂ ਸਭ ਤੋਂ ਛੋਟਾ ਸ਼ਹਿਰ ਸੀ ਅਤੇ ਸਾਰਦਿਸ ਸ਼ਹਿਰ ਦੇ ਦੱਖਣ ਪੂਰਬ ਵਿੱਚ ਪੰਜੀ ਮੀਲ ਦੂਰ ਸੀ। ਇਹ ਸ਼ਹਿਰ ਰੋਮੀਆਂ ਦੇ ਦੁਆਰਾ ਪੂਰਬ ਵਿੱਚ ਸ਼ਾਹੀ ਡਾਕ ਦੇ ਰਾਹ ਵਜੋਂ ਵੀ ਵਰਤਿਆ ਗਿਆ ਸੀ। ਇਹ ਪੂਰਬੀ ਰਾਹਾਂ ਲਈ ਡਾਕ, ਵਣਜ ਅਤੇ ਵਪਾਰ ਦੇ ਬੂਹੇ ਬੰਦ ਕਰਨ ਜਾਂ ਖੋਲ੍ਹਣ ਦੀ ਕੁੰਜੀ ਵਜੋਂ ਵੀ ਕੰਮ ਕਰਦਾ ਸੀ। ਇਸ ਸ਼ਹਿਰ ਵਿੱਚ ਕਲੀਸਿਯਾ ਲਈ ਸੰਦੇਸ਼ ਸੱਤ ਆਇਤ ਤੋਂ ਇੰਜ ਸ਼ੁਰੂ ਹੁੰਦਾ ਹੈ: ਫ਼ਿਲਦਲਫ਼ੀਆ ਦੀ ਕਲੀਸਿਯਾ ਦੇ ਦੂਤ ਨੂੰ ਇਉਂ ਲਿਖ ਭਈ ਜਿਹੜਾ ਪਵਿੱਤਰ ਹੈ, ਜਿਹੜਾ ਸੱਤ ਹੈ, ਜਿਸ ਦੇ ਕੋਲ ਦਾਊਦ ਦੀ ਕੁੰਜੀ ਹੈ, ਜਿਹੜਾ ਖੋਲ੍ਹਦਾ ਹੈ ਅਤੇ ਕੋਈ ਬੰਦ ਨਹੀਂ ਕਰਦਾ, ਬੰਦ ਕਰਦਾ ਹੈ ਅਤੇ ਕੋਈ ਨਹੀਂ ਖੋਲ੍ਹਦਾ, ਉਹ ਇਹ ਆਖਦਾ ਹੈ। ਦੋਸਤੋ, ਫ਼ਿਲਦਲਫ਼ੀਆ ਦੀ ਕਲੀਸਿਯਾ ਦਾ ਸ਼ੁਰੂਆਤੀ ਸੰਦੇਸ਼ ਕਾਫੀ ਵਿਲੱਖਣ ਹੈ। ਫ਼ਿਲਦਲਫ਼ੀਆ ਦੀ ਕਲੀਸਿਯਾ ਦੇ ਲੋਕਾਂ ਨੂੰ ਮਸੀਹ ਨੂੰ ਮੰਨਣ ਕਰਕੇ ਇਸ ਸ਼ਹਿਰ ਵਿੱਚ ਯਹੂਦੀ ਸਮਾਜ ਵਿੱਚ ਆਉਣ ਤੋਂ ਮਨਾਹੀ ਸੀ। ਦੂਜੇ ਸ਼ਬਦਾਂ ਵਿੱਚ, ਜਿਹੜੇ ਯਹੂਦੀ ਮਸੀਹ ਨੂੰ ਗ੍ਰਹਿਣ ਕਰਕੇ ਕਲੀਸਿਯਾ ਦਾ ਹਿੱਸਾ ਬਣਦੇ ਸਨ, ਉਹਨਾਂ ਨੂੰ ਯਹੂਦੀ ਸਮਾਜ ਦਾ ਹਿੱਸਾ ਨਹੀਂ ਮੰਨਿਆ ਜਾਂਦਾ ਸੀ। ਯਹੂਦੀਆਂ ਨੂੰ ਰੋਮ ਸਰਕਾਰ ਵੱਲੋਂ ਕੁਝ ਖਾਸ ਸਹੂਲਤਾਂ ਮਿਲੀਆਂ ਹੋਈਆਂ ਸਨ ਅਤੇ ਜੇਕਰ ਉਹ ਯਹੂਦੀ ਸਮਾਜ ਦਾ ਹਿੱਸਾ ਨਹੀਂ ਰਹਿੰਦੇ ਤਾਂ ਇਸ ਦਾ ਅਰਥ ਉਹਨਾਂ ਸਹੂਲਤਾਂ ਤੋਂ ਵਾਂਝਿਆ ਹੋਣਾ ਵੀ ਸੀ। ਪ੍ਰਭੂ ਆਖਦਾ ਹੈ ਕਿ ਉਸ ਦੇ ਕੋਲ ਦਾਊਦ ਦੀ ਕੁੰਜੀ ਹੈ। ਦਾਊਦ ਦੇ ਰਾਜ ਨੂੰ ਪ੍ਰਭੂ ਨੇ ਸਦਾ ਤੀਕ ਕਾਇਮ ਰਹਿਣ ਦਾ ਵਾਅਦਾ ਦਿੱਤਾ ਸੀ। ਯਹੂਦੀ ਉਸੇ ਰਾਜ ਦੀ ਉਡੀਕ ਕਰਦੇ ਸਨ। ਪ੍ਰਭੂ ਯਿਸੂ ਨੇ ਕਲੀਸਿਯਾ ਨੂੰ ਉਸੇ ਰਾਜ ਵਿੱਚ ਸ਼ਾਮਿਲ ਹੋਣ ਦਾ ਵਾਅਦਾ ਕੀਤਾ ਹੈ। ਫ਼ਿਲਦਲਫ਼ੀਆ ਦੇ ਕਲੀਸਿਯਾ ਲਈ ਉਤਸ਼ਾਹਿਤ ਕਰਨ ਵਾਲੀ ਗੱਲ ਇਹ ਸੀ ਕਿ ਯਹੂਦੀਆਂ ਵੱਲੋਂ ਉਹਨਾਂ ਨੂੰ ਆਪਣੇ ਸਮਾਜ ਤੋਂ ਬਾਹਰ ਕੱਢਣਾ ਉਹਨਾਂ ਨੂੰ ਦਾਊਦ ਨਾਲ ਕੀਤੇ ਵਾਅਦਿਆਂ ਦੇ ਅਧਿਕਾਰੀ ਹੋਣ ਤੋਂ ਬਾਹਰ ਨਹੀਂ ਰੱਖਦਾ ਹੈ। ਦਾਊਦ ਨਾਲ ਕੀਤੇ ਵਾਅਦੇ ਅਨੁਸਾਰ ਹੀ ਪ੍ਰਭੂ ਯਿਸੂ ਇੱਕ ਹਜ਼ਾਰ ਸਾਲ ਤੱਕ ਇਸ ਧਰਤੀ ਉੱਤੇ ਰਾਜ ਕਰੇਗਾ, ਜਿਸ ਦੇ ਅਧਿਕਾਰੀ ਕਲੀਸਿਯਾ ਦੇ ਲੋਕ ਵੀ ਹੋਣਗੇ ਅਤੇ ਇਸ ਵਿੱਚ ਕਿਸ ਨੂੰ ਸ਼ਾਮਿਲ ਕਰਨਾ ਅਤੇ ਕਿਸ ਨੂੰ ਕੱਢਣਾ, ਇਹ ਫੈਸਲਾ ਖੁਦ ਯਿਸੂ ਆਪ ਕਰਦਾ ਹੈ। ਕੁੰਜੀ ਉਸ ਦੇ ਕੋਲ ਹੈ। ਅੱਠ ਆਇਤ ਵਿੱਚ ਪ੍ਰਭੂ ਅੱਗੇ ਆਖਦਾ ਹੈ, ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ। ਵੇਖ, ਮੈਂ ਤੇਰੇ ਸਾਹਮਣੇ ਇੱਕ ਖੁੱਲ੍ਹਾ ਹੋਇਆ ਬੂਹਾ, ਜਿਹੜਾ ਕਿਸੇ ਤੋਂ ਬੰਦ ਨਹੀਂ ਹੁੰਦਾ, ਧਰਿਆ ਹੈ। ਇਸ ਲਈ ਜੋ ਤੈਨੂੰ ਕੁਝ ਸਮਰੱਥਾ ਹੈ ਅਤੇ ਤੈਂ ਮੇਰੇ ਵਚਨ ਦੀ ਪਾਲਣਾ ਕੀਤੀ ਅਤੇ ਮੇਰੇ ਨਾਮ ਤੋਂ ਇਨਕਾਰ ਨਹੀਂ ਕੀਤਾ ਹੈ। ਦੋਸਤੋ, ਫ਼ਿਲਦਲਫ਼ੀਆ ਦੀ ਕਲੀਸਿਯਾ ਇੱਕ ਅਜਿਹੀ ਕਲੀਸਿਯਾ ਹੈ ਜਿਸ ਦੇ ਸੰਦੇਸ਼ ਵਿੱਚ ਪ੍ਰਭੂ ਵੱਲੋਂ ਕੋਈ ਝਿੜਕ ਜਾਂ ਤੌਬਾ ਕਰਨ ਲਈ ਸੰਦੇਸ਼ ਨਹੀਂ ਹੈ। ਪ੍ਰਭੂ ਉਹਨਾਂ ਦੇ ਕੰਮਾਂ ਨੂੰ ਜਾਣਦਾ ਸੀ ਤੇ ਇਹ ਕਲੀਸਿਯਾ ਆਪਣੇ ਕੰਮਾਂ ਅਤੇ ਪ੍ਰਭੂ ਨਾਲ ਪਿਆਰ ਵਿੱਚ ਵਫਾਦਾਰ ਕਲੀਸਿਯਾ ਸੀ। ਪ੍ਰਭੂ ਕਲੀਸਿਯਾ ਲਈ ਇੱਕ ਅਜਿਹਾ ਬੂਹਾ ਖੁੱਲ੍ਹੇ ਹੋਣ ਦਾ ਵਾਅਦਾ ਕਰਦਾ ਹੈ ਜਿਸ ਨੂੰ ਕੋਈ ਬੰਦ ਨਹੀਂ ਕਰ ਸਕਦਾ।
ਆਪਣੀ ਭੂਗੋਲਿਕ ਸਥਿਤੀ ਦੇ ਕਾਰਨ ਫ਼ਿਲਦਲਫ਼ੀਆ ਦੀ ਕਲੀਸਿਯਾ ਦੇ ਲੋਕਾਂ ਲਈ ਇਹਨਾਂ ਸਤਰਾਂ ਨੂੰ ਸਮਝਣਾ ਸੌਖਾ ਸੀ। ਸਮਝਣ ਦੇ ਲਈ ਜੇਕਰ ਤੁਸੀਂ ਆਪਣੇ ਪੰਜਾਬ ਦੇ ਸ਼ਹਿਰ ਸ਼੍ਰੀ ਅੰਮ੍ਰਿਤਸਰ ਦੀ ਭੂਗੋਲਿਕ ਸਥਿਤੀ ਨੂੰ ਵੇਖੋ ਤਾਂ ਇਸ ਕੋਲ ਇੱਕ ਅਜਿਹਾ ਬੂਹਾ ਹੈ ਜਿਹੜਾ ਦੂਜੇ ਦੇਸ਼ਾਂ ਨਾਲ ਵਪਾਰ ਵਾਸਤੇ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਸ਼ਹਿਰ ਪਠਾਨਕੋਟ ਨੂੰ ਜੰਮੂ ਕਸ਼ਮੀਰ ਅਤੇ ਹਿਮਾਚਲ ਦਾ ਬੂਹਾ ਵੀ ਆਖਿਆ ਜਾਂਦਾ ਹੈ। ਇਸ ਸ਼ਹਿਰ ਕੋਲ ਇੱਕ ਅਜਿਹਾ ਰਾਹ ਹੈ ਜਿਹੜਾ ਦੂਜੇ ਸ਼ਹਿਰਾਂ ਨਾਲ ਵਪਾਰ ਕਰਨ ਲਈ ਕਾਫੀ ਸੁਖਾਵਾਂ ਹੈ। ਸਮਝਣ ਲਈ ਕੁਝ ਹੱਦ ਤੱਕ ਅਜਿਹੀ ਸਥਿਤੀ ਅਸੀਂ ਫ਼ਿਲਦਲਫ਼ੀਆ ਦੀ ਵੇਖ ਸਕਦੇ ਹਾਂ। ਇਸ ਦੀਆਂ ਹੱਦਾਂ ਕੁਝ ਮਹੱਤਵਪੂਰਨ ਸ਼ਹਿਰਾਂ ਨਾਲ ਮਿਲਦੀਆਂ ਸਨ। ਇਸ ਕੋਲ ਦੂਜੇ ਸ਼ਹਿਰਾਂ ਨਾਲ ਵਪਾਰ ਲਈ ਇੱਕ ਬੂਹਾ ਖੁੱਲ੍ਹਾ ਸੀ। ਕੁਝ ਵਿਦਵਾਨ ਵਿਸ਼ਵਾਸ ਕਰਦੇ ਹਨ ਕਿ ਫ਼ਿਲਦਲਫ਼ੀਆ ਦੇ ਲੋਕਾਂ ਲਈ ਪ੍ਰਭੂ ਯਿਸੂ ਦੇ ਸੰਦੇਸ਼ ਦਾ ਅਰਥ ਇਹ ਸੀ ਕਿ ਉਹਨਾਂ ਲਈ ਮਿਸ਼ਨਰੀ ਪ੍ਰਚਾਰ ਵਾਸਤੇ ਇੱਕ ਅਜਿਹਾ ਬੂਹਾ ਖੁੱਲ੍ਹਾ ਹੋਇਆ ਸੀ ਜਿਹੜਾ ਦੂਜੇ ਸ਼ਹਿਰਾਂ ਵਿੱਚ ਉਹਨਾਂ ਨੂੰ ਆਸਾਨੀ ਨਾਲ ਲੈ ਕੇ ਜਾ ਸਕਦਾ ਸੀ। ਪੌਲੁਸ ਦੀਆਂ ਪੱਤਰੀਆਂ ਵਿੱਚ ਉਸ ਦੇ ਸੰਦੇਸ਼ਾਂ ਉੱਤੇ ਧਿਆਨ ਕਰੀਏ ਤਾਂ ਇਹ ਅਰਥ ਕਾਫੀ ਢੁਕਵਾਂ ਪ੍ਰਤੀਤ ਹੁੰਦਾ ਹੈ। ਪਹਿਲਾ ਕੁਰਿੰਥੀਆਂ ਸੋਲਾਂ ਦੀ ਉੱਨੀ ਵਿੱਚ ਪੌਲੁਸ ਲਿਖਦਾ ਹੈ, ਕਿਉਂ ਜੋ ਇੱਕ ਵੱਡਾ ਅਤੇ ਕੰਮ ਕੱਢਣ ਵਾਲਾ ਦਰਵਾਜ਼ਾ ਮੇਰੇ ਲਈ ਖੁੱਲ੍ਹਿਆ ਹੈ। ਦੂਸਰਾ ਕੁਰਿੰਥੀਆਂ ਦੋ ਦੀ ਬਾਰਾਂ ਵਿੱਚ ਉਹ ਲਿਖਦਾ ਹੈ, ਜਾਂ ਮੈਂ ਮਸੀਹ ਦੀ ਖੁਸ਼ਖਬਰੀ ਸੁਣਾਉਣ ਨੂੰ ਤਰੋਆਸ ਵਿੱਚ ਅੱਪੜਿਆ ਅਤੇ ਪ੍ਰਭੂ ਦੀ ਵੱਲੋਂ ਇੱਕ ਬੂਹਾ ਮੇਰੇ ਲਈ ਖੋਲ੍ਹਿਆ ਗਿਆ। ਕੁਲਸੀਆਂ ਚਾਰ ਦੀ ਤਿੰਨ ਵਿੱਚ ਉਸਨੇ ਲੋਕਾਂ ਅੱਗੇ ਬੇਨਤੀ ਕੀਤੀ, ਨਾਲੇ ਸਾਡੇ ਲਈ ਵੀ ਪ੍ਰਾਰਥਨਾ ਕਰੋ ਭਈ ਪਰਮੇਸ਼ਵਰ ਸਾਡੇ ਲਈ ਬਾਣੀ ਦਾ ਬੂਹਾ ਖੋਲ੍ਹੇ। ਰੋਮ ਇਸ ਸ਼ਹਿਰ ਨੂੰ ਪੂਰਬ ਵਿੱਚ ਸ਼ਾਹੀ ਡਾਕ ਭੇਜਣ ਦੇ ਰਾਹ ਵਜੋਂ ਵਰਤਦਾ ਸੀ, ਪਰ ਫ਼ਿਲਦਲਫ਼ੀਆ ਦੇ ਲੋਕ ਇਸੇ ਰਾਹ ਨੂੰ ਮਸੀਹੀ ਸੰਦੇਸ਼ ਨੂੰ ਅੱਗੇ ਪਹੁੰਚਾਉਣ ਲਈ ਵਰਤ ਸਕਦੇ ਸਨ। ਇਸੇ ਅੱਠ ਆਇਤ ਵਿੱਚ ਹੀ ਪ੍ਰਭੂ ਤਿੰਨ ਗੱਲਾਂ ਲਈ ਉਹਨਾਂ ਦੀ ਤਾਰੀਫ ਕਰਦਾ ਹੈ। ਨੰਬਰ ਇੱਕ, ਇਸ ਲਈ ਜੋ ਤੈਨੂੰ ਕੁਝ ਸਮਰੱਥਾ ਹੈ। ਸ਼ਬਦ ਕੁਝ ਸਮਰੱਥਾ ਦਾ ਅਰਥ ਥੋੜੀ ਤਾਕਤ ਹੈ। ਫ਼ਿਲਦਲਫ਼ੀਆ ਸ਼ਹਿਰ ਆਪਣੇ ਆਪ ਵਿੱਚ ਇੱਕ ਛੋਟਾ ਸ਼ਹਿਰ ਸੀ ਤੇ ਇੱਥੋਂ ਦੀ ਕਲੀਸਿਯਾ ਦੀ ਗਿਣਤੀ ਵੀ ਛੋਟੀ ਸੀ। ਫ਼ਿਲਦਲਫ਼ੀਆ ਦੀ ਕਲੀਸਿਯਾ ਆਪਣੀ ਗਿਣਤੀ ਜਾਂ ਆਪਣੀ ਵਪਾਰਿਕ ਜਾਂ ਕਿਸੇ ਵੀ ਹੋਰ ਸਥਿਤੀ ਕਰਕੇ ਤਾਕਤਵਰ ਨਹੀਂ ਸੀ। ਕਿਸੇ ਵੀ ਤਰ੍ਹਾਂ ਸੰਸਾਰਿਕ ਪੱਖੋਂ ਉਹ ਤਾਕਤਵਰ ਨਹੀਂ ਸੀ, ਪਰ ਉਹਨਾਂ ਦਾ ਵਿਸ਼ਵਾਸ ਇੱਕ ਤਾਕਤਵਰ ਪਰਮੇਸ਼ਵਰ ਉੱਤੇ ਸੀ। ਕਲੀਸਿਯਾ ਗਿਣਤੀ ਵਿੱਚ ਛੋਟੀ ਸੀ, ਪਰ ਵਿਸ਼ਵਾਸ ਵਿੱਚ ਵੱਡੀ ਸੀ। ਨੰਬਰ ਦੋ, ਅਤੇ ਤੈਂ ਮੇਰੇ ਵਚਨ ਦੀ ਪਾਲਣਾ ਕੀਤੀ ਹੈ। ਫ਼ਿਲਦਲਫ਼ੀਆ ਦੀ ਕਲੀਸਿਯਾ ਦੇ ਲੋਕਾਂ ਦੀ ਖੁਦ ਪ੍ਰਭੂ ਆਪ ਤਾਰੀਫ ਕਰਦਾ ਹੈ ਕਿ ਉਹਨਾਂ ਉਸ ਦੇ ਵਚਨ ਦੀ ਪਾਲਣਾ ਕੀਤੀ ਹੈ। ਪਿਆਰਿਓ, ਮੈਂ ਸੋਚਦਾ ਹਾਂ ਕਿ ਇਹ ਸਭ ਤੋਂ ਵੱਡੀ ਤਾਰੀਫ ਹੋਵੇਗੀ ਜੋ ਹਰੇਕ ਮਸੀਹੀ ਚਾਹੇਗਾ ਕਿ ਪ੍ਰਭੂ ਇਹੀ ਸ਼ਬਦਾਂ ਨੂੰ ਆਪ ਉਹਨਾਂ ਲਈ ਵੀ ਕਹੇ। ਸਾਰਦੀਸ ਦੀ ਕਲੀਸਿਯਾ ਦੇ ਉਲਟ ਪ੍ਰਭੂ ਨੇ ਉਹਨਾਂ ਦੇ ਕੰਮਾਂ ਨੂੰ ਉਸ ਦੇ ਵਚਨ ਅਨੁਸਾਰ ਪੂਰੇ ਪਾਇਆ ਸੀ। ਇਸ ਸੰਦੇਸ਼ ਦਾ ਅਧਿਐਨ ਕਰਦੇ ਸਮੇਂ ਇਹ ਜ਼ਰੂਰ ਵਿਚਾਰਨਾ ਚਾਹੀਦਾ ਹੈ ਕਿ ਕੀ ਪ੍ਰਭੂ ਅੱਜ ਸਾਡੇ ਲਈ ਇਹੀ ਸ਼ਬਦਾਂ ਨੂੰ ਆਖ ਸਕਦਾ ਹੈ ਜਾਂ ਨਹੀਂ। ਇਹ ਸਾਡੇ ਲਈ ਵਿਚਾਰ ਕਰਨ ਦਾ ਵਿਸ਼ਾ ਹੈ। ਨੰਬਰ ਤਿੰਨ, ਅਤੇ ਮੇਰੇ ਨਾਮ ਤੋਂ ਇਨਕਾਰ ਨਹੀਂ ਕੀਤਾ ਹੈ। ਯਹੂਦੀ ਸਮਾਜ ਤੋਂ ਕੱਢੇ ਜਾਣ ਅਤੇ ਯਹੂਦੀਆਂ ਨੂੰ ਮਿਲਣ ਵਾਲੀਆਂ ਸਹੂਲਤਾਂ ਤੋਂ ਸੱਖਣਾ ਹੋਣ ਅਤੇ ਘੱਟ ਸਮਰੱਥਾ ਹੋਣ ਦੇ ਬਾਵਜੂਦ ਵੀ ਇਹ ਕਲੀਸਿਯਾ ਪ੍ਰਭੂ ਲਈ ਵਫਾਦਾਰ ਸੀ ਅਤੇ ਉਹਨਾਂ ਉਸ ਦੇ ਨਾਮ ਦਾ ਇਨਕਾਰ ਨਹੀਂ ਕੀਤਾ ਸੀ। ਉਹਨਾਂ ਕਸ਼ਟ ਨੂੰ ਸਹਿ ਲਿਆ ਸੀ, ਪਰ ਪ੍ਰਭੂ ਦਾ ਇਨਕਾਰ ਨਹੀਂ ਕੀਤਾ ਸੀ।
ਫ਼ਿਲਦਲਫ਼ੀਆ ਦੀ ਕਲੀਸਿਯਾ ਲਈ ਪ੍ਰਭੂ ਯਿਸੂ ਦੇ ਸ਼ਬਦ ਅੱਜ ਸਾਨੂੰ ਉਸ ਵਾਸਤੇ ਵਫਾਦਾਰ ਰਹਿਣ ਲਈ ਪ੍ਰੇਰਿਤ ਅਤੇ ਉਤਸ਼ਾਹਿਤ ਕਰਨੇ ਚਾਹੀਦੇ ਹਨ। ਨੌ ਆਇਤ ਵਿੱਚ ਪ੍ਰਭੂ ਅੱਗੇ ਉਹਨਾਂ ਨੂੰ ਆਖਦਾ ਹੈ, ਵੇਖ ਮੈਂ ਸ਼ੈਤਾਨ ਦੀ ਮੰਡਲੀ ਵਿੱਚੋਂ, ਅਰਥਾਤ ਉਹਨਾਂ ਵਿੱਚੋਂ ਜਿਹੜੇ ਆਪਣੇ ਆਪ ਨੂੰ ਯਹੂਦੀ ਦੱਸਦੇ ਹਨ ਅਤੇ ਨਹੀਂ ਹਨ, ਸਗੋਂ ਝੂਠ ਮਾਰਦੇ ਹਨ, ਕਿੰਨਿਆਂ ਨੂੰ ਤੇਰੇ ਗੋਚਰੇ ਕਰਦਾ ਹਾਂ। ਵੇਖ ਮੈਂ ਅਜਿਹਾ ਕਰਾਂਗਾ ਭਈ ਉਹ ਆਉਣਗੇ ਅਤੇ ਤੇਰੇ ਪੈਰਾਂ ਦੇ ਅੱਗੇ ਮੱਥਾ ਟੇਕਣਗੇ ਅਤੇ ਜਾਣ ਲੈਣਗੇ ਜੋ ਮੈਂ ਤੇਰੇ ਨਾਲ ਪਿਆਰ ਕੀਤਾ ਹੈ। ਨੌ ਆਇਤ ਤੋਂ ਲੈ ਕੇ ਬਾਰਾਂ ਆਇਤ ਤੱਕ ਪ੍ਰਭੂ ਇਸ ਵਫਾਦਾਰ ਕਲੀਸਿਯਾ ਨਾਲ ਛੇ ਵਾਅਦੇ ਕਰਦਾ ਹੈ। ਨੰਬਰ ਇੱਕ, ਲੋਕ ਜਾਣ ਲੈਣਗੇ ਕਿ ਯਿਸੂ ਉਹਨਾਂ ਨੂੰ ਪਿਆਰ ਕਰਦਾ ਹੈ। ਫ਼ਿਲਦਲਫ਼ੀਆ ਵਿੱਚ ਇਸ ਕਲੀਸਿਯਾ ਨੂੰ ਸਤਾਉਣ ਵਾਲੇ ਕੁਝ ਯਹੂਦੀ ਅਖਵਾਉਣ ਵਾਲੇ ਲੋਕਾਂ ਦੀ ਇੱਕ ਮੰਡਲੀ ਸੀ। ਪ੍ਰਭੂ ਇਹਨਾਂ ਨੂੰ ਸ਼ੈਤਾਨ ਦੀ ਮੰਡਲੀ ਆਖਦਾ ਹੈ, ਪਰ ਪ੍ਰਭੂ ਆਖਦਾ ਹੈ ਕਿ ਇਹ ਲੋਕ ਇੱਕ ਦਿਨ ਉਹਨਾਂ ਨੂੰ ਆ ਕੇ ਮੱਥਾ ਟੇਕਣਗੇ ਅਤੇ ਜਾਣ ਲੈਣਗੇ ਕਿ ਪ੍ਰਭੂ ਉਹਨਾਂ ਨੂੰ ਪਿਆਰ ਕਰਦਾ ਹੈ। ਸੰਘਰਸ਼ ਕਰ ਰਹੀ ਕਲੀਸਿਯਾ ਨਾਲ ਇੱਕ ਬਹੁਤ ਸੋਹਣਾ ਵਾਅਦਾ ਕੀਤਾ ਗਿਆ ਹੈ। ਲੋਕ ਜਾਣਨਗੇ ਕਿ ਪਰਮੇਸ਼ਰ ਉਹਨਾਂ ਨੂੰ ਪਿਆਰ ਕਰਦਾ ਹੈ। ਇਸ ਦਾ ਅਰਥ ਹੈ ਕਿ ਉਹ ਉਹਨਾਂ ਨੂੰ ਐਨੀ ਬਰਕਤ ਦੇਵੇਗਾ ਅਤੇ ਉਹਨਾਂ ਦੀ ਇਸ ਢੰਗ ਨਾਲ ਅਗਵਾਈ ਕਰੇਗਾ ਕਿ ਖਾਸ ਕਰਕੇ ਯਹੂਦੀ ਜਿਹੜੇ ਉਹਨਾਂ ਨੂੰ ਸਤਾਉਂਦੇ ਪਏ ਸਨ, ਉਹ ਇਹ ਸਿਆਣਨਗੇ ਕਿ ਪਰਮੇਸ਼ਵਰ ਉਹਨਾਂ ਵਿਚਕਾਰ ਹੈ ਅਤੇ ਉਹਨਾਂ ਉੱਤੇ ਆਪਣੀ ਕਿਰਪਾ ਕਰ ਰਿਹਾ ਹੈ। ਪਿਆਰਿਓ, ਜੇਕਰ ਤੁਸੀਂ ਵਚਨ ਦੀ ਪਾਲਣਾ ਕਰਦੇ ਅਤੇ ਉਸ ਦੇ ਨਾਮ ਦਾ ਇਨਕਾਰ ਨਹੀਂ ਕਰਦੇ, ਤਾਂ ਪ੍ਰਭੂ ਇੱਕ ਦਿਨ ਤੁਹਾਡੇ ਦੁਸ਼ਮਣਾਂ ਨੂੰ ਵੀ ਇਹ ਆਖਣ ਵਾਲਾ ਬਣਾਵੇਗਾ ਕਿ ਤੁਸੀਂ ਪ੍ਰਭੂ ਦੇ ਪਿਆਰੇ ਹੋ। ਨੰਬਰ ਦੋ, ਪ੍ਰਭੂ ਉਹਨਾਂ ਦੀ ਪਰਤਾਵੇ ਦੇ ਸਮੇਂ ਵਿੱਚ ਸੁਰੱਖਿਆ ਕਰੇਗਾ। ਦਸ ਆਇਤ ਵਿੱਚ ਪ੍ਰਭੂ ਆਖਦਾ ਹੈ, ਤੈਂ ਜੋ ਮੇਰੇ ਧੀਰਜ ਦੇ ਬਚਨ ਦੀ ਰੱਖਿਆ ਕੀਤੀ, ਤਾਂ ਮੈਂ ਵੀ ਪਰਤਾਵੇ ਦੇ ਉਸ ਸਮੇਂ ਤੋਂ ਜੋ ਧਰਤੀ ਦੇ ਵਾਸੀਆਂ ਦੇ ਪਰਤਾਉਣ ਲਈ ਸਾਰੇ ਸੰਸਾਰ ਉੱਤੇ ਆਉਣ ਵਾਲਾ ਹੈ, ਤੇਰੀ ਰੱਖਿਆ ਕਰਾਂਗਾ। ਪਰਮੇਸ਼ਵਰ ਧਰਤੀ ਦੇ ਵਾਸੀਆਂ ਉੱਤੇ ਆਉਣ ਵਾਲੇ ਕਸ਼ਟ ਤੋਂ ਉਹਨਾਂ ਦੀ ਸੁਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਇਹ ਹਰੇਕ ਵਫਾਦਾਰ ਮਸੀਹੀ ਲਈ ਸੱਚ ਹੈ। ਇਸ ਨੂੰ ਅਸੀਂ ਥੋੜ੍ਹੇ ਸਮੇਂ ਵਿੱਚ ਪੂਰਾ ਹੋਣ ਵਾਲੇ ਅਤੇ ਲੰਮੇ ਸਮੇਂ ਦੇ ਵਾਅਦੇ ਵਜੋਂ ਵੀ ਵੇਖ ਸਕਦੇ ਹਾਂ। ਹਰੇਕ ਵਫਾਦਾਰ ਮਸੀਹੀ ਲਈ ਪ੍ਰਭੂ ਯਿਸੂ ਸੰਸਾਰ ਤੇ ਆਉਣ ਵਾਲੀ ਵੱਡੀ ਬਿਪਤਾ ਤੋਂ ਉਹਨਾਂ ਦੀ ਸੁਰੱਖਿਆ ਦਾ ਵਾਅਦਾ ਕਰਦਾ ਹੈ। ਇਸੇ ਤਰ੍ਹਾਂ ਹੀ ਪ੍ਰਭੂ ਵੱਡੀ ਬਿਪਤਾ ਦੇ ਸਮੇਂ ਆਪਣੀ ਵਫਾਦਾਰ ਕਲੀਸਿਯਾ ਨੂੰ ਇਸ ਧਰਤੀ ਤੋਂ ਚੁੱਕ ਲਏ ਜਾਣ ਦਾ ਵਾਅਦਾ ਵੀ ਕਰਦਾ ਹੈ। ਨੰਬਰ ਤਿੰਨ, ਉਹ ਛੇਤੀ ਆਉਂਦਾ ਹੈ ਤੇ ਉਹਨਾਂ ਨੂੰ ਮੁਕਟ ਦੇਣ ਦਾ ਵਾਅਦਾ ਕਰਦਾ ਹੈ। ਗਿਆਰਾਂ ਆਇਤ ਆਖਦੀ ਹੈ, ਮੈਂ ਛੇਤੀ ਆਉਂਦਾ ਹਾਂ, ਜੋ ਕੁਝ ਤੇਰੇ ਕੋਲ ਹੈ ਸੋ ਤਕੜਾਈ ਨਾਲ ਫੜੀ ਰੱਖ, ਕਿਤੇ ਇਉਂ ਨਾ ਹੋਵੇ ਭਈ ਕੋਈ ਤੇਰਾ ਮੁਕਟ ਲੈ ਜਾਵੇ। ਪ੍ਰਭੂ ਇਸ ਕਲੀਸਿਯਾ ਲਈ ਛੇਤੀ ਆਉਣ ਦਾ ਵਾਅਦਾ ਕਰਦਾ ਹੈ। ਪ੍ਰਭੂ ਆਪਣੇ ਹਰੇਕ ਵਫਾਦਾਰ ਤਾਲਿਬ ਲਈ ਛੇਤੀ ਆਉਣ ਦਾ ਵਾਅਦਾ ਕਰਦਾ ਹੈ। ਨਾਲ ਹੀ ਇਸ ਵਾਅਦੇ ਵਿੱਚ ਚੇਤਾਵਨੀ ਹੈ ਕਿ ਜੋ ਕੁਝ ਉਹਨਾਂ ਕੋਲ ਹੈ ਉਸ ਨੂੰ ਉਹਨਾਂ ਤਕੜਾਈ ਨਾਲ ਫੜੀ ਰੱਖਣਾ ਹੈ। ਭਾਵੇਂ ਕਿ ਫ਼ਿਲਦਲਫ਼ੀਆ ਦੀ ਕਲੀਸਿਯਾ ਵਫਾਦਾਰ ਅਤੇ ਵਚਨ ਦੀ ਪਾਲਣਾ ਕਰਨ ਵਾਲੀ ਸੀ ਅਤੇ ਉਸ ਦੇ ਨਾਮ ਦਾ ਇਨਕਾਰ ਨਹੀਂ ਕਰਦੀ ਸੀ, ਪਰ ਆਪਣੇ ਵਿਸ਼ਵਾਸ ਵਿੱਚ ਤਕੜਾਈ ਨਾਲ ਖੜੇ ਰਹਿਣ ਦੀ ਹੱਲਾਸ਼ੇਰੀ ਪ੍ਰਭੂ ਉਹਨਾਂ ਨੂੰ ਜ਼ਰੂਰ ਦਿੰਦਾ ਹੈ। ਪਿਆਰਿਓ, ਹਰ ਰੋਜ਼ ਆਪਣੇ ਵਿਸ਼ਵਾਸ ਦੀ ਰਾਖੀ ਕਰਨਾ ਅਤੇ ਪਰਤਾਵੇ ਨੂੰ ਨਾ ਕਹਿਣਾ ਹਰੇਕ ਵਫਾਦਾਰ ਮਸੀਹੀ ਦਾ ਕੰਮ ਹੈ।
ਸ਼ੈਤਾਨ ਵਫਾਦਾਰ ਮਸੀਹੀਆਂ ਨੂੰ ਉਹਨਾਂ ਦੇ ਵਿਸ਼ਵਾਸ ਤੋਂ ਦੂਰ ਕਰਨ ਅਤੇ ਡੇਗਣ ਲਈ ਹਰ ਸੰਭਵ ਕੋਸ਼ਿਸ਼ ਕਰੇਗਾ, ਪਰ ਆਪਣੇ ਵਿਸ਼ਵਾਸ ਵਿੱਚ ਤਕੜਾਈ ਨਾਲ ਖੜੇ ਰਹਿਣਾ ਰੋਜ਼ ਦਾ ਕੰਮ ਹੈ। ਇਬਰਾਨੀਆਂ ਦਸ ਦੀ ਤੇਈ ਅਨੁਸਾਰ ਸਾਡੇ ਵਫਾਦਾਰ ਬਣੇ ਰਹਿਣ ਦੇ ਮੁਕਟ ਨੂੰ ਅਸੀਂ ਪ੍ਰਾਪਤ ਕਰਾਂਗੇ ਜੇਕਰ ਅਸੀਂ ਤਕੜਾਈ ਨਾਲ ਆਪਣੇ ਵਿਸ਼ਵਾਸ ਵਿੱਚ ਕਾਇਮ ਰਹਿੰਦੇ ਹਾਂ। ਨੰਬਰ ਚਾਰ, ਉਹ ਜਿੱਤਣ ਵਾਲੇ ਨੂੰ ਹੈਕਲ ਵਿੱਚ ਇੱਕ ਥੰਮ੍ਹ ਬਣਾਵੇਗਾ। ਬਾਰਾਂ ਆਇਤ ਵਿੱਚ ਬਾਕੀ ਦੇ ਤਿੰਨ ਵਾਅਦੇ ਦਰਜ ਹਨ। ਪ੍ਰਭੂ ਆਖਦਾ ਹੈ, ਜਿਹੜਾ ਜਿੱਤਣ ਵਾਲਾ ਹੈ ਉਹ ਨੂੰ ਮੈਂ ਆਪਣੇ ਪਰਮੇਸ਼ਵਰ ਦੀ ਹੈਕਲ ਵਿੱਚ ਇੱਕ ਥੰਮ੍ਹ ਬਣਾਵਾਂਗਾ ਅਤੇ ਉਹ ਫੇਰ ਕਦੇ ਬਾਹਰ ਨਾ ਜਾਵੇਗਾ। ਨੌ ਆਇਤ ਵਿੱਚ ਸ਼ੈਤਾਨ ਦੀ ਮੰਡਲੀ ਆਖੇ ਗਏ ਯਹੂਦੀਆਂ ਨੇ ਇਸ ਫ਼ਿਲਦਲਫ਼ੀਆ ਦੀ ਕਲੀਸਿਯਾ ਨੂੰ ਯਹੂਦੀ ਸਮਾਜ ਤੋਂ ਬਾਹਰ ਕੱਢ ਦਿੱਤਾ ਸੀ। ਫ਼ਿਲਦਲਫ਼ੀਆ ਦੀ ਕਲੀਸਿਯਾ ਨੇ ਰੋਮੀਆਂ ਤੋਂ ਜ਼ਿਆਦਾ ਯਹੂਦੀਆਂ ਤੋਂ ਸਤਾਓ ਨੂੰ ਸਹਿਣ ਕੀਤਾ ਸੀ। ਮਸੀਹ ਨੂੰ ਕਬੂਲ ਕਰਨ ਕਰਕੇ ਉਹਨਾਂ ਦਾ ਸਥਾਨ ਯਹੂਦੀ ਸਮਾਜ ਵਿੱਚ ਨਹੀਂ ਸੀ। ਪ੍ਰਭੂ ਉਹਨਾਂ ਨੂੰ ਜੇਕਰ ਉਹ ਆਪਣੇ ਵਿਸ਼ਵਾਸ ਵਿੱਚ ਤਕੜਾਈ ਨਾਲ ਬਣੇ ਰਹਿੰਦੇ ਹਨ ਤਾਂ ਇੱਕ ਪੱਕੇ ਸਥਾਨ ਦਾ ਵਾਅਦਾ ਕਰਦਾ ਹੈ। ਇੱਕ ਥੰਮ੍ਹ ਕਿਸੇ ਵੀ ਇਮਾਰਤ ਦਾ ਲਾਜ਼ਮੀ ਹਿੱਸਾ ਹੁੰਦਾ ਹੈ। ਇਸ ਤੋਂ ਬਿਨਾਂ ਇਮਾਰਤ ਦੇ ਢਾਂਚੇ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਪ੍ਰਭੂ ਹੈਕਲ ਵਿੱਚ ਉਹਨਾਂ ਨੂੰ ਇੱਕ ਪੱਕਾ ਸਥਾਈ ਸਥਾਨ ਦੇਣ ਦਾ ਵਾਅਦਾ ਕਰਦਾ ਹੈ। ਗਲਾਤੀਆਂ ਦੋ ਦੀ ਨੌ ਵਿੱਚ ਪੌਲੁਸ ਯਾਕੂਬ ਅਤੇ ਪਤਰਸ ਅਤੇ ਯੂਹੰਨਾ ਨੂੰ ਕਲੀਸਿਯਾ ਦੇ ਥੰਮ੍ਹ ਆਖਦਾ ਹੈ। ਪ੍ਰਭੂ ਫ਼ਿਲਦਲਫ਼ੀਆ ਦੇ ਲੋਕਾਂ ਨੂੰ ਉਹਨਾਂ ਦੀ ਵਫਾਦਾਰੀ ਲਈ ਇੱਕ ਪੱਕੇ ਸਥਾਈ ਸਥਾਨ ਦਾ ਵਾਅਦਾ ਕਰਦਾ ਹੈ। ਨੰਬਰ ਪੰਜ, ਉਹ ਫੇਰ ਕਦੇ ਬਾਹਰ ਨਾ ਜਾਵੇਗਾ। ਇਸ ਸਮੇਂ ਫ਼ਿਲਦਲਫ਼ੀਆ ਦੀ ਕਲੀਸਿਯਾ ਯਹੂਦੀ ਸਮਾਜ ਵਿੱਚੋਂ ਬਾਹਰ ਸੀ, ਪਰ ਪ੍ਰਭੂ ਉਹਨਾਂ ਨੂੰ ਉਸ ਦੇ ਪਵਿੱਤਰ ਸਥਾਨ ਵਿੱਚੋਂ ਮੁੜ ਕਦੇ ਬਾਹਰ ਨਾ ਜਾਣ ਦਾ ਵਾਅਦਾ ਕਰਦਾ ਹੈ। ਇਸ ਦੇ ਨਾਲ ਹੀ ਫ਼ਿਲਦਲਫ਼ੀਆ ਦੇ ਇਲਾਕੇ ਵਿੱਚ ਸਮੇਂ-ਸਮੇਂ ਤੇ ਭੂਚਾਲ ਆਉਂਦੇ ਸਨ। ਜ਼ਿਆਦਾਤਰ ਜਨਸੰਖਿਆ ਸ਼ਹਿਰੀ ਕੰਧਾਂ ਤੋਂ ਬਾਹਰ ਜੀਵਨ ਬਿਤਾਉਣ ਨੂੰ ਚੁਣਦੀ ਸੀ। ਜਦੋਂ ਭੂਚਾਲ ਆਉਂਦਾ ਸੀ ਤਾਂ ਉਹ ਜਿਹੜੇ ਸ਼ਹਿਰ ਵਿੱਚ ਰਹਿੰਦੇ ਸਨ ਖੁੱਲ੍ਹੀਆਂ ਥਾਵਾਂ ਨੂੰ ਬਾਹਰ ਭੱਜਦੇ ਸਨ। ਫ਼ਿਲਦਲਫ਼ੀਆ ਦੇ ਲੋਕਾਂ ਲਈ ਇਹ ਪੰਜਵਾਂ ਵਾਅਦਾ ਇੱਕ ਬਹੁਤ ਹੀ ਗੂੜ੍ਹੇ ਅਰਥ ਨੂੰ ਰੱਖਦਾ ਸੀ। ਨੰਬਰ ਛੇ, ਉਹ ਆਪਣਾ ਨਵਾਂ ਨਾਮ ਉਸ ਉੱਤੇ ਲਿਖਾਵੇਗਾ। ਬਾਰਾਂ ਆਇਤ ਦਾ ਦੂਜਾ ਹਿੱਸਾ ਆਖਦਾ ਹੈ, ਮੈਂ ਆਪਣੇ ਪਰਮੇਸ਼ਵਰ ਦਾ ਨਾਮ ਅਤੇ ਆਪਣੇ ਪਰਮੇਸ਼ਵਰ ਦੀ ਨਗਰੀ ਨਵੀਂ ਯਰੂਸ਼ਲਮ ਦਾ ਨਾਮ ਜਿਹੜੀ ਪਰਮੇਸ਼ਵਰ ਵੱਲੋਂ ਸਵਰਗ ਵਿੱਚੋਂ ਉਤਰਦੀ ਹੈ ਅਤੇ ਆਪਣਾ ਨਵਾਂ ਨਾਮ ਉਸ ਉੱਤੇ ਲਿਖਵਾਵਾਂਗਾ। ਦੋਸਤੋ, ਯੂਹੰਨਾ ਦੇ ਦਿਨਾਂ ਵਿੱਚ ਕਿਸੇ ਚੀਜ਼ ਉੱਤੇ ਕਿਸੇ ਦਾ ਨਾਮ ਹੋਣਾ ਉਸ ਦੀ ਮਲਕੀਅਤ ਦਾ ਸੰਕੇਤ ਸੀ, ਜਿਵੇਂ ਕਿ ਅੱਜ ਵੀ ਹੈ। ਪ੍ਰਭੂ ਜਿੱਤਣ ਵਾਲੇ ਲਈ ਪਰਮੇਸ਼ਵਰ ਦੀ ਨਗਰੀ ਯਰੂਸ਼ਲਮ ਵਿੱਚ ਉਸ ਦੇ ਪੱਕੇ ਸਥਾਨ ਦਾ ਵਾਅਦਾ ਕਰਦਾ ਹੈ। ਇਸ ਤੋਂ ਇਲਾਵਾ ਦੱਸਿਆ ਜਾਂਦਾ ਹੈ ਕਿ ਫ਼ਿਲਦਲਫ਼ੀਆ ਵਿੱਚ ਯੂਨਾਨੀ ਯਾਜਕਾਂ ਨੂੰ ਸਭ ਤੋਂ ਉੱਚ ਆਦਰ ਦਿੱਤਾ ਗਿਆ ਸੀ ਜੋ ਇਸ ਖੇਤਰ ਵਿੱਚ ਮਰੇ ਸਨ। ਦੱਸਿਆ ਜਾਂਦਾ ਹੈ ਕਿ ਯਾਜਕ ਦੀ ਵਫਾਦਾਰ ਸੇਵਕਾਈ ਲਈ ਹੈਕਲ ਵਿੱਚ ਉਸ ਦੀ ਸਥਾਈ ਯਾਦਗਾਰੀ ਲਈ ਹੈਕਲ ਵਿੱਚ ਬਣੇ ਇੱਕ ਨਵੇਂ ਥੰਮ੍ਹ ਉੱਤੇ ਉਸ ਦਾ ਅਤੇ ਉਸ ਦੇ ਪਿਤਾ ਦਾ ਨਾਮ ਉਕਰਿਆ ਗਿਆ ਸੀ। ਫ਼ਿਲਦਲਫ਼ੀਆ ਦੇ ਲੋਕ ਇਸ ਵਾਅਦੇ ਦੇ ਅਰਥ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਪ੍ਰਭੂ ਆਪਣੇ ਵਫਾਦਾਰ ਲੋਕਾਂ ਉੱਤੇ ਉਸ ਦੀ ਪੱਕੀ ਛਾਪ ਹੋਣ ਦਾ ਵਾਅਦਾ ਕਰਦਾ ਹੈ। ਤੇਰਾਂ ਆਇਤ ਵਿੱਚ ਇਸ ਕਲੀਸਿਯਾ ਦਾ ਸੰਦੇਸ਼ ਪ੍ਰਭੂ ਦੀਆਂ ਸਾਰੀਆਂ ਕਲੀਸਿਯਾਵਾਂ ਲਈ ਪ੍ਰਸਿੱਧ ਚੇਤਾਵਨੀ ਨਾਲ ਸਮਾਪਤ ਹੁੰਦਾ ਹੈ। ਜਿਹਦੇ ਕੰਨ ਹੋਣ ਸੋ ਸੁਣੇ ਭਈ ਆਤਮਾ ਕਲੀਸਿਯਾਵਾਂ ਨੂੰ ਕੀ ਆਖਦਾ ਹੈ।
ਪਿਆਰਿਓ, ਫ਼ਿਲਦਲਫ਼ੀਆ ਦੀ ਵਫ਼ਾਦਾਰ ਕਲੀਸਿਯਾ ਲਈ ਸੰਦੇਸ਼ ਸਾਡੇ ਸਭਨਾਂ ਲਈ ਉਤਸ਼ਾਹਿਤ ਕਰਨ ਵਾਲਾ ਹੋਣਾ ਚਾਹੀਦਾ ਹੈ। ਫ਼ਿਲਦਲਫ਼ੀਆ ਦੀ ਕਲੀਸਿਯਾ ਕੋਲ ਘੱਟ ਸਮਰੱਥਾ ਸੀ। ਹੋ ਸਕਦਾ ਤੁਸੀਂ ਵੀ ਘੱਟ ਅਰਥਾਤ ਕੁਝ ਸਮਰੱਥਾ ਵਾਲੇ ਹੋਵੋ, ਪਰ ਜੇਕਰ ਤੁਸੀਂ ਅਤੇ ਮੈਂ ਉਸ ਦੇ ਵਚਨ ਦੀ ਪਾਲਣਾ ਕਰਦੇ ਅਤੇ ਉਸ ਦਾ ਇਨਕਾਰ ਨਹੀਂ ਕਰਦੇ ਹਾਂ, ਤਾਂ ਫ਼ਿਲਦਲਫ਼ੀਆ ਲਈ ਕੀਤੇ ਪ੍ਰਭੂ ਦੇ ਛੇ ਵਾਅਦੇ ਤੁਹਾਡੇ ਅਤੇ ਮੇਰੇ ਲਈ ਵੀ ਉਨੇ ਹੀ ਵਾਜਿਬ ਹਨ ਜਿੰਨੇ ਕਿ ਇਹ ਉਸ ਸਮੇਂ ਫ਼ਿਲਦਲਫ਼ੀਆ ਦੇ ਲੋਕਾਂ ਲਈ ਸਨ। ਇਹ ਵਾਅਦੇ ਸਾਨੂੰ ਤਕੜਾਈ ਨਾਲ ਆਪਣੇ ਵਿਸ਼ਵਾਸ ਨੂੰ ਫੜੀ ਰੱਖਣ ਅਤੇ ਉਸ ਨਾਲ ਵਫ਼ਾਦਾਰ ਬਣੇ ਰਹਿਣ ਲਈ ਉਤਸ਼ਾਹਿਤ ਕਰਨੇ ਚਾਹੀਦੇ ਹਨ। ਮੇਰੀ ਇਹ ਪ੍ਰਾਰਥਨਾ ਹੈ ਕਿ ਪ੍ਰਭੂ ਤੁਹਾਨੂੰ ਇਸ ਸੰਦੇਸ਼ ਤੇ ਵਿਚਾਰ ਕਰਨ ਅਤੇ ਗੌਰ ਕਰਨ ਲਈ ਸਮਝ ਦੇਵੇ ਅਤੇ ਇਹ ਸੰਦੇਸ਼ ਤੁਹਾਡੀ ਆਤਮਾ ਲਈ ਇੱਕ ਉਤਸ਼ਾਹ ਅਤੇ ਉੱਨਤੀ ਦਾ ਕਾਰਨ ਹੋਵੇ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ।